ਦੁਕਾਨਾਂ ਬੰਦ ਕਰਵਾਉਣ ਆਏ ਕਿਸਾਨਾਂ ਨੂੰ ਟੁੱਟ ਕੇ ਪਏ ਦੁਕਾਨਦਾਰ।
ਨੁਕਸਾਨ ਕਿਉਂ ਕਰਦੇ ਪਏ ਤੁਸੀਂ? ਕਿਉਂ ਅਸੀਂ ਸਾਨੂੰ ਰੋਟੀਆਂ ਨਹੀਂ ਦੇਣ ਆਉਂਦੇ ਤੁਸੀਂ?
ਕਿਹਾ ਕਿਸਾਨਾਂ ਦੇ ਕਰਜ਼ੇ ਮੁਆਫ ਹੁੰਦੇ ਨੇ ਪਰ ਉਹਨਾਂ ਦੇ loan ਨਹੀਂ।
ਸਾਡੇ ਕਰਜ਼ੇ ਮਾਫ ਹੁੰਦੇ, ਸਾਡੇ ਕਰਜ਼ੇ ਨਹੀਂ ਮਾਫ ਹੁੰਦੇ। ਸਾਡੇ ਕਿਸਾਨਾਂ ਦੇ ਐਡੀ ਐਡੀ ਫੋਰਚੂਨਰ, ਐਡੀ ਐਡੀ ਮਹਿੰਗੀ ਮਹਿੰਗੀ ਗੱਡੀਆਂ ਤੁਸੀਂ ਚੱਕੀ ਫਿਰਦੇ ਹੋ, ਕਾਹਦੇ ਕਿਸਾਨ ਹੋ ਤੁਸੀਂ?
ਕਿਸਾਨਾਂ ਨੂੰ ਕਿਹਾ ਬੇਨਤੀ ਨਹੀਂ, ਤੁਸੀਂ ਜ਼ਬਰਦਸਤੀ ਕਰ ਰਹੇ ਹੋ।
ਬੇਨਤੀ ਬੁਨਤੀ ਕੋਈ ਨਹੀਂ ਕਰਦੇ, ਤੁਸੀਂ ਜ਼ਬਰਦਸਤੀ ਕਰਦੇ ਹੋ।
ਕੌਣ ਕਾਈ ਜਬ ਸਾਡੇ ਕੋਲ ਰੋਕ ਲਾਣੇ ਗਲਤ
ਹਾਂ, ਇਹ ਕੋਈ ਤਰੀਕਾ ਹੈਗਾ?
ਬਾਜ਼ਾਰ ਵਿੱਚ ਆਏ ਲੋਕਾਂ ਨੇ ਕਿਸਾਨਾਂ ਨੂੰ ਕਹੀਆਂ ਵੱਡੀਆਂ ਗੱਲਾਂ।
ਬੇਨਤੀ ਕਰ ਰਿਹਾ।
ਤੁਸੀਂ ਕਹੋ ਵੀ ਬੰਦ ਕਰ ਦਿਓ, ਜੇ ਕੋਈ ਬੰਦ ਕਰਦਾ ਕਰੋ, ਨਹੀਂ ਕਰਨਾ ਨਾ ਕਰੋ।
ਹੱਦ ਹੋ ਗਈ। ਉਹਦੀ ਮਰਜ਼ੀ, ਉਹਦੀ ਮਰਜ਼ੀ ਆ, ਨਾ ਕਰੇ।
ਹਾਂ, ਮਰਜ਼ੀ ਨਹੀਂ, ਤੁਸੀਂ ਤਾਂ ਜ਼ਬਰਦਸਤੀ ਕਰਦੇ ਹੋ।
ਕਿਸਾਨ ਜਥੇਬੰਦੀਆਂ ਵੱਲੋਂ ਪੂਰੇ ਪੰਜਾਬ ਨੂੰ ਬੰਦ ਕਰਨ ਦਾ ਅੱਜ ਸੱਦਾ ਦਿੱਤਾ ਗਿਆ ਸੀ ਤੇ ਜਗ੍ਹਾ ਜਗ੍ਹਾ ਕਿਸਾਨਾਂ ਵੱਲੋਂ ਧਰਨੇ ਵੀ ਲਗਾਏ ਗਏ ਤੇ ਬਾਜ਼ਾਰਾਂ ਦੇ ਵਿੱਚ ਜਾ ਕੇ ਦੁਕਾਨਦਾਰਾਂ ਨੂੰ ਦੁਕਾਨਾਂ ਬੰਦ ਕਰਨ ਦੇ ਲਈ ਵੀ ਕਿਹਾ ਗਿਆ। ਲੇਕਿਨ ਉੱਥੇ ਹੀ ਕੁਝ ਤਲਖੀ ਭਰੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਮੰਡੀ ਗੋਬਿੰਦਗੜ੍ਹ ਤੋਂ, ਜਿੱਥੇ ਕਿ ਕਿਸਾਨਾਂ ਅਤੇ ਦੁਕਾਨਦਾਰਾਂ ਦਰਮਿਆਨ ਤਿੱਖੀ ਬਹਿਸਬਾਜ਼ੀ ਤੇ ਤਕਰਾਰਬਾਜ਼ੀ ਹੋਈ। ਕੁਝ ਦੁਕਾਨਦਾਰਾਂ ਵੱਲੋਂ ਕਿਸਾਨਾਂ ਦੇ ਪੰਜਾਬ ਬੰਦ ਦੇ ਸੱਦੇ ਦਾ ਵਿਰੋਧ ਕੀਤਾ ਗਿਆ ਤੇ ਉਹਨਾਂ ਕਿਹਾ ਕਿ ਪੰਜਾਬ ਬੰਦ ਕਰਨ ਦਾ ਸੱਦਾ ਕਿਸਾਨ ਜਥੇਬੰਦੀਆਂ ਦੇ ਸਕਦੀਆਂ ਨੇ, ਲੇਕਿਨ ਲੇਕਿਨ ਦੁਕਾਨਾਂ ਬੰਦ ਕਰਨੀਆਂ ਨੇ ਜਾਂ ਨਹੀਂ, ਇਹ ਦੁਕਾਨਦਾਰਾਂ ਤੇ ਛੱਡ ਦਿਓ। ਇੱਕ ਦੁਕਾਨਦਾਰ ਬੀਬੀ ਨੇ ਤਾਂ ਇੱਥੋਂ ਤੱਕ ਕਿਹਾ ਕਿ ਕਿਰਪਾ ਕਰਕੇ ਉਹਨਾਂ ਤੇ ਮਿਹਰ ਕਰੋ ਤੇ ਅਸੀਂ ਦੁਕਾਨਾਂ ਬੰਦ ਕਰਕੇ ਕਿੱਥੇ ਜਾਵਾਂਗੇ, ਕਿਉਂਕਿ ਸਾਡੇ ਵੱਲੋਂ ਲਿਆ ਗਿਆ loan ਮੁਆਫ ਕੌਣ ਕਰੇਗਾ, ਕਿਉਂਕਿ ਕਿਸਾਨਾਂ ਦੇ ਕਰਜ਼ੇ ਮੁਆਫ ਹੋ ਜਾਂਦੇ ਨੇ ਲੇਕਿਨ ਉਹਨਾਂ ਦੇ ਕਰਜ਼ੇ ਮੁਆਫ ਨਹੀਂ ਹੁੰਦੇ।
ਕੰਮ ਕੰਮਾਂ ਦੇ ਨੁਕਸਾਨ ਕਿਉਂ ਕਰਦੇ ਪਏ ਤੁਸੀਂ? ਕਿਉਂ ਅਸੀਂ ਸਾਨੂੰ ਰੋਟੀਆਂ ਨਹੀਂ ਦੇਣ ਆਉਂਦੇ ਤੁਸੀਂ?
ਸੁਣ ਸੁਣ, ਚਾਰ ਵਜੇ ਖੋਲ ਲਿਆ, ਚਾਰ ਚਾਰ ਵਜੇ।
ਅਸੀਂ ਦੁਕਾਨਾਂ ਬੰਦ ਕਰਕੇ ਕਿੱਥੇ ਜਾਵਾਂਗੇ ਅਸੀਂ? ਸਾਡੇ ਕਰਜ਼ੇ ਮਾਫ ਹੁੰਦੇ, ਸਾਡੇ ਕਰਜ਼ੇ ਨਹੀਂ ਮਾਫ ਹੁੰਦੇ।
ਉਹ ਸੁਣ, ਤੁਸੀਂ ਸੁਣ
ਸਾਡੇ ਕਿਸਾਨਾਂ ਦੇ ਐਡੀ ਐਡੀ ਫੋਰਚੂਨਰ, ਐਡੀ ਐਡੀ ਮਹਿੰਗੀ ਮਹਿੰਗੀ ਗੱਡੀਆਂ ਤੁਸੀਂ ਚੱਕੀ ਫਿਰਦੇ ਹੋ, ਕਾਹਦੇ ਕਿਸਾਨ ਹੋ ਤੁਸੀਂ?
ਕਾਹਦੇ ਕਾ ਕਾ ਤੁਸੀਂ ਲੈ ਲਓ loan ਲੈ ਕੇ ਤੁਸੀਂ ਲੈ ਲਓ, ਲੈ ਲਓ, loan ਲੈ ਕੇ।
ਸਾਡੇ ਵਰਗਿਆਂ ਕੋਲ ਇੰਨੀ ਮਹਿੰਗੀਆਂ ਗੱਡੀਆਂ। ਹਾਂ, ਸਾਨੂੰ ਕਰਜ਼ੇ ਮਾਫ ਨਹੀਂ ਹੁੰਦੇ, ਸਾਨੂੰ ਮਾਫ ਨਹੀਂ ਹੁੰਦੇ, ਸਾਨੂੰ ਮਾਫ ਨਹੀਂ ਹੁੰਦੇ ਹੈਗੇ, ਸਾਡੇ ਮਾਫ ਹੁੰਦੇ ਆ।
ਬਸ ਫਿਰ ਤੁਸੀਂ ਕਰ ਲਓ ਬੰਦੇ, ਚਾਰ ਵਜੇ ਖੋਲ ਲਿਓ, ਕੋਈ ਚਾਰ ਵਜੇ ਖੋਲ ਚਾਰ ਵਜੇ ਖੋਲ ਲਿਓ।
ਕੀ ਹੋਇਆ? ਚੱਲ ਛੱਡੋ ਵੀਰ ਜੀ, ਕੋਈ ਗੱਲ ਨਹੀਂ।
ਬਾਅਦ ਸੁਣ ਲੱਗੀ ਐ ਸੋਚ
ਕਹੋ ਵੀ ਬੰਦ ਕਰੋ, ਜਿਹਨੇ ਕਰ ਲੂ ਬੰਦ ਕਰ ਲੂਗਾ, ਜਿਹਨੇ ਨਹੀਂ ਕਰਨਾ ਨਾ ਕਰੂਗਾ।
ਉਹ ਵੀਰੇ, ਤੁਸੀਂ ਤੁਸੀਂ ਦੱਸੋ, ਤੁਹਾਨੂੰ ਕੋਈ ਕਿਹਾ ਸੀ?
ਇਹ ਕਮਾਲ ਦੀ ਗੱਲ ਹੈ। ਮੈਂ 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 ਲੈਣ ਵਾਸਤੇ ਖ- ਖਾਣ ਪੀਣ ਵਾਲੀ ਚੀਜ਼ਾਂ ਲੈ ਕੇ ਬੰਦ, ਹਾਂ ਹਾਂ, ਬ- ਬੰਦ ਕਿਉਂ ਕਰਨ ਨੂੰ ਕਹਿੰਦੇ ਤੁਸੀਂ ਫਿਰ?
ਤੁਹਾਨੂੰ ਤਾਂ ਕੋਈ ਕਿਹਾ। ਲੈ ਲੈ ਤੂੰ, ਲੈ ਲੈ, ਉਹ ਦੁਕਾਨ ਖੁੱਲੀ, ਲੈ ਲਓ। ਕਹੋ ਅਸੀਂ ਬੇਨਤੀ ਬੇਨਤੀ ਕਰੀਏ ਤਾਂ
ਬੇਨਤੀ ਬੁਨਤੀ ਕੋਈ ਨਹੀਂ ਕਰਦੇ, ਤੁਸੀਂ ਜ਼ਬਰਦਸਤੀ ਕਰਦੇ ਹੋ। ਫਿਰ ਹਾਂ, ਇਹ ਕੋਈ ਤਰੀਕਾ ਹੈਗਾ?
ਕੌਣ ਕਾਈ ਜਬ ਸਾਡੇ ਕੋਲ ਰੋਕ ਲਾਣੇ ਗਲਤ ਬੇਨਤੀ ਕਰ ਰਿਹਾ।
ਤੁਸੀਂ ਕਹੋ ਵੀ ਬੰਦ ਕਰ ਦਿਓ, ਜੇ ਕੋਈ ਬੰਦ ਕਰਦਾ ਕਰੋ, ਨਹੀਂ ਕਰਨਾ ਨਾ ਕਰੋ।
ਹੱਦ ਹੋ ਗਈ। ਉਹਦੀ ਮਰਜ਼ੀ, ਉਹਦੀ ਮਰਜ਼ੀ ਆ, ਨਾ ਕਰੇ।
ਹਾਂ, ਮਰਜ਼ੀ ਨਹੀਂ, ਤੁਸੀਂ ਤਾਂ ਜ਼ਬਰਦਸਤੀ ਕਰਦੇ ਹੋ।
ਹਾਂ, ਅਸੀਂ ਤਾਂ ਬੇਨਤੀ ਕਰ ਸਾਨੂੰ।
ਹਾਂ, ਬੇਨਤੀ ਬੁਨਤੀ ਨਹੀਂ ਤੁਸੀਂ ਕਰਦੇ ਹੈਗੇ।
ਹਾਂ, ਆਓ ਜੀ, ਆਓ, ਦੇਖ, ਕੋਈ ਗੱਲ ਕੋਈ ਗੱਲ।
ਆ ਵਿਚਾਰੇ ਖੜੇ ਨੇ ਬਾਹਰ ਸਾਰੇ।
Jagbani ਟੀਵੀ ਲਈ ਗੁਰਪੇਜ ਰਾਜੂ ਦੀ ਰਿਪੋਰਟ।